ਸਰੋਵਰ ਦੀ ਖੁਦਾਈ ਕਰਾਈ, ਇੱਟਾਂ ਪਕਾ ਕੇ ਦਿੱਤੀਆਂ, ਹਰਿਮੰਦਰ ਸਾਹਿਬ ਤਿਆਰ ਕਰਾਇਆ। 12 ਸਾਲ ਬਾਬਾ ਜੀ ਨੇ ਸੇਵਾ ਕੀਤੀ ਉੱਥੇ। ਪੰਜਵੇਂ ਪਾਤਸ਼ਾਹ ਨੇ ਬੁਲਾਵਾ ਭੇਜਿਆ, ਪੰਜ ਸਿੰਘ ਲੈਣ ਲਈ ਆਏ ਕਿ ਸਿੱਖ ਨੂੰ ਲਿਆਓ, ਉਹ ਪੁੱਠੇ ਰਸਤੇ ਪਏ ਹੋਏ ਨੇ। ਬਜ਼ੁਰਗ ਦਾ ਦਿਨ ਮਨਾਈਏ, ਕਿਹੜਾ ਦਿਨ ਠੀਕ ਰਹੂਗਾ? ਤਾਂ ਉਹਨਾਂ ਨੇ ਕਿਹਾ ਕਿ ਸਰਾਧਾਂ 'ਚ ਮਨਾ ਲਿਆ ਕਰੋ। ਔਰ ਮਾਲਵਾ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਅਤੇ ਲੰਗਰ ਚਲਾਉਣ ਲਈ, ਲੰਗਰ ਦੀ ਪ੍ਰਥਾ ਚਲਾਉਣ ਲਈ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਭਾਈ ਬਹਿਲੋ ਜੀ ਫਾਫੜੇ ਭਾਈਕੇ ਬੋਲ ਰਿਹਾ। ਬਾਬਾ ਜੀ ਭਾਈ ਬਹਿਲੋ ਸਭ ਤੋਂ ਪਹਿਲੋਂ ਜੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਵੇਲੇ ਸਨ। ਬਾਬਾ ਜੀ ਮੁਸਲਮਾਨ ਪੀਰ ਲਾਲਾਂ ਵਾਲੇ ਨੂੰ ਮੰਨਦੇ ਸਨ, ਲੇਕਿਨ ਪੰਜਵੇਂ ਪਾਤਸ਼ਾਹ ਨੇ ਬੁਲਾਵਾ ਭੇਜਿਆ, ਪੰਜ ਸਿੰਘ ਲੈਣ ਲਈ ਆਏ ਕਿ ਸਿੱਖ ਨੂੰ ਲਿਆਓ, ਉਹ ਪੁੱਠੇ ਰਸਤੇ ਪਏ ਹੋਏ ਨੇ। ਸਿੱਖ ਲੈ ਕੇ ਚਲੇ ਗਏ। ਬਾਬਾ ਜੀ ਨੇ ਦਰਸ਼ਨ ਕੀਤੇ, ਬਾਬਾ ਜੀ ਨੇ ਗੁਰੂ ਦੇ ਪੈਰਾਂ 'ਚ ਮੱਥਾ ਟੇਕਿਆ ਔਰ ਗਦਗਦ ਹੋ ਗਏ। ਗੁਰੂ ਜੀ ਨੇ ਕਿਹਾ ਕਿ ਕੋਈ ਨਾ ਭਾਈ ਸਿੱਖਾ, ਤੂੰ ਹੁਣ ਆਪਣੇ ਰਾਹ ਪੈ। ਸਰੋਵਰ ਦੀ ਖੁਦਾਈ ਕਰਾਈ, ਇੱਟਾਂ ਪਕਾ ਕੇ ਦਿੱਤੀਆਂ, ਹਰਿਮੰਦਰ ਸਾਹਿਬ ਤਿਆਰ ਕਰਾਇਆ। 12 ਸਾਲ ਬਾਬਾ ਜੀ ਨੇ ਸੇਵਾ ਕੀਤੀ ਉੱਥੇ ਰਹਿ ਕੇ। ਸੋ ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਤੂੰ ਸਭ ਤੋਂ ਪਹਿਲੋਂ ਦਾ ਖਿਤਾਬ ਬਖਸ਼ਿਆ ਔਰ ਮਾਲਵਾ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਅਤੇ ਲੰਗਰ ਚਲਾਉਣ ਲਈ, ਲੰਗਰ ਦੀ ਪ੍ਰਥਾ ਚਲਾਉਣ ਲਈ ਭੇਜਿਆ। ਉਸ ਤੋਂ ਬਾਅਦ ਬਾਬਾ ਜੀ ਦਾ ਜੋੜ ਮੇਲਾ, ਕਿਉਂਕਿ ਉਹਨਾਂ ਦਾ ਅੰਤਮ ਸੰਸਕਾਰ ਚੇਤ ਸੁਦੀ ਨੌਮੀ 1660 ਬਿਕਰਮੀ ਨੂੰ ਹੋਇਆ। ਤੁਸੀਂ ਕਹੋਗੇ ਕਿ ਅੰਤਿਮ ਸੰਸਕਾਰ ਚੇਤ ਸੁਦੀ ਨੌਮੀ ਨੂੰ ਹੋਇਆ ਤੇ ਮੇਲਾ ਅੱਜ ਕਿਵੇਂ ਮਨਾਇਆ ਜਾ ਰਿਹਾ। ਉਹਨਾਂ ਵੇਲਿਆਂ 'ਚ ਬ੍ਰਾਹਮਣਵਾਦ ਦਾ ਜ਼ੋਰ ਸੀ। ਜਦੋਂ ਸਾਡੇ ਵੱਡੇ ਵਡੇਰਿਆਂ ਨੇ ਬ੍ਰਾਹਮਣਾਂ ਨੂੰ ਪੁੱਛਿਆ ਕਿ ਅਸੀਂ ਆਪਣੇ ਬਜ਼ੁਰਗ ਦਾ ਦਿਨ ਮਨਾਈਏ, ਕਿਹੜਾ ਦਿਨ ਠੀਕ ਰਹੂਗਾ, ਤਾਂ ਉਹਨਾਂ ਨੇ ਕਿਹਾ ਕਿ ਸਰਾਧਾਂ 'ਚ ਮਨਾ ਲਿਆ ਕਰੋ। ਉਸ ਦਿਨ ਤੋਂ ਅੱਜ ਤੱਕ ਇਹ ਮੇਲਾ ਅੱਸੂ ਬਦੀ ਅੱਠੇ ਨੌਮੀ ਦਸਵੀਂ ਨੂੰ ਮਨਾਇਆ ਜਾ ਰਿਹਾ ਹੈ। ਔਰ ਅੱਜ ਉਸ ਮੇਲੇ ਦਾ ਦੂਸਰਾ ਦਿਨ ਹੈ ਔਰ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਕੱਲ੍ਹ ਨਗਰ ਕੀਰਤਨ ਸੀ, ਜੋ ਸਾਰੇ ਨਗਰ ਵਿੱਚ ਕੀਰਤਨ ਸੁਣਾ ਕੇ ਸੰਗਤਾਂ ਨੂੰ ਢਾਡੀ ਜਥਾ ਤੇ ਕੀਰਤਨੀਏ ਜਥਿਆਂ ਨੇ ਨਿਹਾਲ ਕੀਤਾ, ਘਰ ਘਰ ਦੇ ਮੂਹਰ ਦੀ ਲੰਘ ਕੇ ਸੁਣਾਇਆ ਪੂਰਾ ਇਤਿਹਾਸ। ਸੋ ਅੱਜ ਉਹ ਜੋੜ ਮੇਲਾ ਦੂਸਰਾ ਦਿਨ ਹੈ, ਕੱਲ੍ਹ ਨੂੰ ਸਮਾਪਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।